ਲਗਭਗ 2.5 ਮਹੀਨੇ ਪਹਿਲਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਕਰਾੜਵਾਲਾ ਦੇ ਸਰਕਾਰੀ ਸਕੂਲ ਵਿਖੇ ਤੈਨਾਤ ਇੱਕ ਮਹਿਲਾ ਅਧਿਆਪਕ ਦੇ ਹੈੱਡਮਾਸਟਰ ਵੱਲੋਂ ਥੱਪੜ ਮਾਰਨ ਅਤੇ ਜਾਤੀ ਸੂਚਕ ਸ਼ਬਦ ਬੋਲਣ ਤੋਂ ਇਲਾਵਾ ਜਬਰੀ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਉਣ ਦੇ ਮਾਮਲੇ ਵਿੱਚ ਸਕੂਲ ਦੇ ਹੈੱਡ ਟੀਚਰ ਰਘਵੀਰ ਸਿੰਘ ਖਿਲਾਫ ਪੁਲਿਸ ਅਤੇ ਸਿੱਖਿਆ ਵਿਭਾਗ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਦੇ ਵਿਰੋਧ ਅਤੇ ਹੈੱਡਮਾਸਟਰ ਤੋਂ ਇਲਾਵਾ ਪਿੰਡ ਦੇ ਸਰਪੰਚ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਵਾਉਣ ਲਈ CPIML ਅਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਸਾਂਝੇ ਤੌਰ ਤੇ ਸੰਘਰਸ਼ ਵਿੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਜ਼ਦੂਰ ਮੁਕਤੀ ਮੋਰਚਾ ਦੇ ਸੂਬਾ ਪ੍ਰਧਾਨ ਕਾਮਰੇਡ ਭਗਵੰਤ ਸਿੰਘ ਨੇ ਬਠਿੰਡਾ ਪ੍ਰੈਸ ਕਲੱਬ ਵਿਖੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਅਗਰ ਪੁਲਿਸ ਅਤੇ ਸਿੱਖਿਆ ਵਿਭਾਗ ਨੇ ਹੈੱਡਮਾਸਟਰ ਖਿਲਾਫ ਬਣਦੀ ਕਾਰਵਾਈ ਜਲਦ ਨਾ ਕੀਤੀ ਤਾਂ 1 ਮਈ ਨੂੰ ਪਿੰਡ ਕਰਾੜਵਾਲਾ ਵਿਖੇ ਭਰਵੀਂ ਰੈਲੀ ਕਰਨ ਤੋਂ ਇਲਾਵਾ 4 ਮਈ ਨੂੰ ਥਾਣਾ ਗਿੱਲ ਕਲਾਂ ਵਿਖੇ ਧਰਨਾ ਵੀ ਦਿੱਤਾ ਜਾਵੇਗਾ।
21 ਫਰਵਰੀ ਨੂੰ ਪਿੰਡ ਕਰਿਆੜ ਵਾਲੇ ਦੇ ਸਕੂਲ ਦੇ ਮਿਡਲ ਸਕੂਲ ਦੇ ਵਿੱਚ ਬਰਿੰਦਰ ਕੌਰ ਮੈਡਮ ਦੇ ਭਰੀ ਪ੍ਰੇਅਰ ਦੇ ਵਿੱਚ ਸਵੇਰ ਦੇ ਸਮੇਂ ਪ੍ਰਿੰਸੀਪਲ ਨੇ ਥੱਪੜ ਮਾਰਿਆ ਔਰ ਜਾਤੀ ਤੌਰ ਦੇ ਉੱਤੇ ਉਹਨੂੰ ਮਤਲਬ ਕਿ ਗੰਦੀਆਂ ਗਾਲਾਂ ਕੱਢੀਆਂ। 21 ਤਰੀਕ ਨੂੰ ਬਰਿੰਦਰ ਕੌਰ ਮੈਡਮ ਨੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਰਾਮਪੁਰਾ ਸਦਰ ਵਾਲਿਆਂ ਵਾਲੀ ਜਿਹੜਾ ਸਥਿਤ ਹੈ ਗਿੱਲ ਕਲਾਂ, ਤਾਂ ਅਜੇ ਤੱਕ ਉਸ ਪ੍ਰਿੰਸੀਪਲ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅਸੀਂ CPIML ਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਮੰਗ ਕਰਦੇ ਹਾਂ ਬਠਿੰਡਾ ਦੇ SSP ਤੋਂ ਕਿ ਪ੍ਰਿੰਸੀਪਲ ਦੇ ਖਿਲਾਫ SC/ST act ਦਾ ਪਰਚਾ ਦਰਜ ਕੀਤਾ ਜਾਵੇ। ਇਸ ਘਟਨਾ ਦੇ ਵਿੱਚ ਸਾਥ ਦੇ ਰਿਹਾ ਜਿਹੜਾ ਪਿੰਡ ਦਾ ਮੌਜੂਦਾ ਸਰਪੰਚ ਹੈ ਕਰਿਆੜ ਵਾਲੇ ਦਾ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਧਮਕੀਆਂ ਦੇ ਰਿਹਾ ਮੈਡਮ ਦੇ ਖਿਲਾਫ ਵੀ ਜੇ ਇਹਨੇ ਦੁਬਾਰਾ ਇੱਥੇ ਜੁਆਇਨ ਕੀਤਾ ਸਕੂਲ ਨੂੰ ਤਾਲਾ ਲਾਇਆ ਜਾਊਗਾ। ਇਹਦੇ ਖਿਲਾਫ ਅਸੀਂ 1 ਮਈ ਨੂੰ ਪਿੰਡ ਕਰਿਆੜ ਵਾਲੇ ਦੇ ਵਿੱਚ ਰੈਲੀ ਰੱਖੀ ਹੈ ਮੈਡਮ ਦੇ ਹੱਕ ਦੇ ਵਿੱਚ, ਤੇ 4 ਮਈ ਨੂੰ ਰਾਮਪੁਰਾ ਸਦਰ ਥਾਣੇ ਦੇ ਅੱਗੇ ਧਰਨਾ ਦਿੱਤਾ ਜਾਊਗਾ ਪ੍ਰਿੰਸੀਪਲ ਦੇ ਖਿਲਾਫ SC/ST act ਦਾ ਪਰਚਾ ਦਰਜ ਕਰਾਉਣ ਲਈ। ਜੇ ਫਿਰ ਵੀ ਮਿਲ ਕੇ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਪ੍ਰਿੰਸੀਪਲ ਦੇ ਖਿਲਾਫ ਪਰਚਾ ਨਾ ਦਰਜ ਕੀਤਾ ਤੇ ਪੀੜਤ ਮੈਡਮ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਇਸ ਮੁੱਦੇ ਨੂੰ ਲੈ ਕੇ ਇਸ ਜ਼ਿਲ੍ਹੇ ਪੱਧਰ ਤੇ ਵੱਡਾ ਸੰਘਰਸ਼ ਉਲੀਕਾਂਗੇ।
ਉਧਰ ਇਸ ਮਾਮਲੇ ਦਾ ਸ਼ਿਕਾਰ ਹੋਈ ਅਧਿਆਪਕਾ ਵਰਿੰਦਰ ਕੌਰ ਹੈੱਡ ਟੀਚਰ ਅਤੇ ਪਿੰਡ ਦੇ ਸਰਪੰਚ ਖਿਲਾਫ SC/ST act ਅਤੇ ਅਪਸ਼ਬਦ ਬੋਲਣ ਤੇ ਸਖਤ ਕਾਨੂੰਨੀ ਕਰਵਾਉਣ ਲਈ ਦਰ-ਦਰ ਭਟਕ ਰਹੀ ਹੈ।
ਕੀ ਕਾਰਵਾਈ ਚਾਹੁੰਦੇ ਹੋ ਹੁਣ ਵੀ ਕੀ ਹੋਣਾ ਚਾਹੀਦਾ?
ਕਾਰਵਾਈ ਦੇਖੋ ਜੀ, ਜਿਹੜੇ ਮਾਸਟਰ ਨੇ ਥੱਪੜ ਮਾਰਿਆ, ਦੂਜੀ ਗੱਲ ਮੈਨੂੰ ਜੋ ਊਲ ਜਲੀਲ ਬੋਲਿਆ, ਉਹਨੂੰ ਉਹ exploitation ਕਰਨਾ ਚਾਹੁੰਦਾ ਸੀ, ਠੀਕ ਹੈ ਜੀ, ਸੈਕਸੁਅਲ ਹਰਾਸਮੈਂਟ ਕੀਤੀ ਆ ਉਹਨੇ ਤੇ ਕੀ ਉਹਦੇ ਪਰਚਾ ਦਰਜ ਨਹੀਂ ਬਣਦਾ?
SC ST
ਦੂਜਾ SC act ਲੱਗੂਗਾ ਉੱਤੇ, ਜਿਹੜਾ ਉਹਨੇ ਬਾਈ ਕਾਸਟ ਵਰਡ ਬੋਲੇ ਹੈਗੇ ਆ। ਈਵਨ ਕਿ ਸਰਪੰਚ ਨੇ ਵੀ ਇਹ ਕਿਹਾ ਸੀ, ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਤਾਂ ਸਾਡੇ ਖੇਤਾਂ 'ਚ ਰੋਜ਼ ਹੀ ਹੁੰਦੀਆਂ, ਕਹਿੰਦੇ ਧਾਰਾਂ ਲੱਗ ਜਾਂਦੀਆਂ ਤੇ ਕਹਿੰਦੇ ਹਟਾਈਆਂ ਵੀ ਜਾਂਦੀਆਂ। ਜਦੋਂ ਮੈਂ ਉਹਨਾਂ ਨੂੰ ਇਹ ਦੱਸਿਆ ਸੀ, ਉਹਨਾਂ ਨੇ ਸ਼ਰੇਆਮ ਹੀ ਇਹ ਗੱਲ ਕਹਿਤੀ ਵੀ ਇਹ ਮਾਸਟਰ ਦਾ ਕੁਛ ਤੁਸੀਂ ਵਿਗਾੜ ਹੀ ਨਹੀਂ ਸਕਦੇ ਗੇ। ਕਿਹਦਾ ਦਿਲ ਕਰਦਾ? ਇੱਕ 10 ਸਾਲ ਹੋ ਗਏ ਮੈਨੂੰ ਉਸੇ ਸਕੂਲ 'ਚ, ਮੇਰੇ ਹਸਬੈਂਡ ਸਫੀਸ਼ੀਐਂਟ, ਸਾਡੇ ਘਰੇ ਪੈਸਾ ਆਉਂਦਾ, ਹਰ ਚੀਜ਼ ਮੇਰੇ ਘਰੇ ਹੈ, ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਇਹੀ ਚਾਹੁੰਦੀ ਵੀ ਉਹਦੇ 'ਤੇ ਕਾਰਵਾਈ ਹੋ ਜੇ ਜੀ ਇੱਕ ਵਾਰੀ।
ਤੁਹਾਡੇ ਹਸਬੰਡ ਪੁਲਿਸ 'ਚ ਹੈਗੇ, ਤਾਂ ਵੀ ਕੋਈ ਇਨਸਾਫ ਨਹੀਂ ਮਿਲ ਰਿਹਾ ਜੀ?
ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਉਹ ਛੋਟੀ ਪੋਸਟ 'ਤੇ, ਉਹ ਇੱਕ ਕਾਂਸਟੇਬਲ ਹੈ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ Alia Verma ਦੀ ਰਿਪੋਰਟ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।